ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਜੀਕੇ ਯਾਨੀ ਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਨੈਕਸਟ ਕੁਐਸਚਨਸ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ 1361 ਤੱਕ ਕੀਤੇ ਸੀ, ਅੱਜ ਕਰਾਂਗੇ ਉਸ ਤੋਂ ਨੈਕਸਟ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ। ਕਰਦੇ ਹਾਂ ਸਟਾਰਟ ਅੱਜ ਦੇ ਕੁਐਸਚਨ। ਕਰਹਲੇ ਬਾਣੀ ਦਾ ਭਾਵ ਅਰਥ ਕੀ ਹੈ? ਇਸ ਦਾ ਭਾਵ ਇਹ ਹੈ ਕਿ ਜਿਵੇਂ ਵਪਾਰੀਆਂ ਦਾ ਕੋਈ ਹੋਰ ਠਿਕਾਣਾ ਨਹੀਂ ਹੁੰਦਾ, ਘੁੰਮਦੇ ਘੁੰਮਦੇ ਉਹ ਆਪਣੀ ਜ਼ਿੰਦਗੀ ਬਸਰ ਕਰਦੇ ਹਨ। ਇਸ ਪ੍ਰਕਾਰ ਮਨੁੱਖ ਜਦੋਂ ਤੱਕ ਈਸ਼ਵਰ ਦੇ ਗੁਣਾਂ ਦਾ ਧਾਰਨੀ ਨਹੀਂ ਬਣਦਾ, ਆਪਣੇ ਮਨ ਦੇ ਪਿੱਛੇ ਚੱਲਦਾ ਹੈ, ਤਾਂ ਉਸ ਦਾ ਵੀ ਠਿਕਾਣਾ ਇੱਕ ਨਹੀਂ ਰਹਿੰਦਾ। ਉਹ ਆਵਾਗਮਨ ਵਿੱਚ ਉਲਝ ਜਾਂਦਾ ਹੈ, ਕਿਉਂਕਿ ਮਨ ਦਾ ਚੰਚਲ ਸੁਭਾਅ ਉਸ ਨੂੰ ਉਸੇ ਤਰ੍ਹਾਂ ਉਲਝਾਏ ਰੱਖਦਾ ਹੈ ਜਿਵੇਂ ਵਪਾਰੀ ਥੋੜ੍ਹੇ ਵੱਲੋਂ ਮੁਨਾਫੇ ਦੇ ਪਿੱਛੇ ਹੋਰ ਅੱਗੇ ਵੱਲ ਅੱਗੇ ਵੱਧਦਾ ਜਾਂਦਾ ਹੈ। ਇਹ ਰਚਨਾ ਸਪਸ਼ਟ ਕਰਦੀ ਹੈ ਕਿ ਜ਼ਿੰਦਗੀ ਲਾਲਚ ਨਹੀਂ ਹੈ, ਜ਼ਿੰਦਗੀ ਮਨ ਤੋਂ ਜੋਤ ਸਰੂਪ ਹੈ। ਆਪਣਾ ਮਨ ਆਪਣਾ ਮੂਲ ਪਛਾਣ ਹੈ। ਜਿਹਨੇ ਮੂਲ ਪਛਾਣ ਲਿਆ, ਉਸ ਦਾ ਆਵਾਗਮਨ ਮਿਟ ਗਿਆ। ਇੱਛਾਵਾਂ ਉੱਤੇ ਕਾਬੂ ਪਾਉਣਾ ਅਤੇ ਈਸ਼ਵਰ ਵੱਲੋਂ ਏਕਸੁਰਤਾ ਹੀ ਜ਼ਿੰਦਗੀ ਦਾ ਅਸਲ ਸੱਚ ਹੈ। ਨੈਕਸਟ ਹੈ, ਸੁਖਮਨੀ ਬਾਣੀ ਕਿਸ ਦੀ ਰਚਨਾ ਹੈ? ਗੁਰੂ ਅਰਜਨ ਦੇਵ ਜੀ ਦੀ। ਸੁਖਮਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਅੰਗ ਉੱਤੇ ਦਰਜ ਹੈ? ਅੰਗ 262। ਸੁਖਮਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਰਾਗ ਵਿੱਚ ਹੈ? ਰਾਗ ਗੌੜੀ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਕਿੰਨੀਆਂ ਪੌੜੀਆਂ ਹਨ? 24। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਕਿੰਨੀਆਂ ਅਸ਼ਟਪਦੀਆਂ ਹਨ? 24। ਸੁਖਮਨੀ ਦਾ ਸ਼ਾਬਦਿਕ ਮਤਲਬ ਕੀ ਹੈ? ਸੁੱਖਾਂ ਦੀ ਮਣੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਨੈਕਸਟ ਹੈ, ਸੁਖਮਨੀ ਬਾਣੀ ਦਾ ਮੂਲ ਭਾਵ ਕੀ ਹੈ? ਇਸ ਰਚਨਾ ਵਿੱਚ ਅਖੀਰ ਸੁੱਖ ਜਾਂ ਵੱਡਾ ਸੁੱਖ ਈਸ਼ਵਰ ਦਾ ਮਿਲਾਪ ਦੱਸਿਆ ਹੈ ਅਤੇ ਇਹ ਵੀ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਸੁੱਖ ਦੀ ਪ੍ਰਾਪਤੀ ਦਾ ਰਸਤਾ ਔਖਾ ਹੁੰਦਾ ਹੈ ਅਤੇ ਔਖੇ ਰਸਤੇ ਨੂੰ ਪਾਰ ਕਰਨ ਲਈ ਸੰਘਰਸ਼ ਕਰਨ ਦੀ ਜ਼ਰੂਰਤ ਪੈਂਦੀ ਹੈ। ਈਸ਼ਵਰ ਤੱਕ ਪੁੱਜਣ ਦਾ ਰਸਤਾ ਬੇਸ਼ੱਕ ਔਖਾ ਹੈ, ਪਰ ਉਸ ਔਖੇ ਰਸਤੇ ਨੂੰ ਸੰਯਮੀ ਵਿਅਕਤੀਆਂ ਨੂੰ ਧਾਰਨ ਕਰਕੇ ਸਥਾਈ ਸੁੱਖ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਬਿਰਹੜੇ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਅੰਗ ਉੱਤੇ ਦਰਜ ਹੈ? ਅੰਗ 431। ਬਿਰਹੜੇ ਬਾਣੀ ਕਿਸ ਦੀ ਰਚਨਾ ਹੈ? ਸ੍ਰੀ ਗੁਰੂ ਅਰਜਨ ਦੇਵ ਜੀ ਦੀ। ਬਿਰਹੜੇ ਬਾਣੀ ਕਿਸ ਰਾਗ ਵਿੱਚ ਹੈ? ਰਾਗ ਆਸਾ। ਬਿਰਹੜੇ ਬਾਣੀ ਦਾ ਭਾਵ ਕੀ ਹੈ? ਇਸ ਦੇ ਸਿਰਲੇਖ ਵੱਲੋਂ ਹੀ ਸਪਸ਼ਟ ਹੈ ਕਿ ਜੁਦਾਈ ਜਾਂ ਵਿਰਹੇ ਵਿੱਚ ਤੜਪਦੀ ਰੂਹ ਦੇ ਵਲੋਵਲ ਦਾ ਪ੍ਰਸੰਗ ਰੂਪਮਾਨ ਹੁੰਦਾ ਹੈ। ਵਿਛੜਨਾ ਮੌਤ ਹੈ, ਮਿਲਾਪ ਜੀਵਨ ਹੈ ਅਤੇ ਮਿਲਾਪ ਲਈ ਚੰਗੇ ਗੁਣ ਵਾਹਨ ਬਣ ਜਾਂਦੇ ਹਨ।
ਅਲਾਹੁਣੀਆਂ ਸਿਰਲੇਖ ਦੇ ਅਧੀਨ ਕਿਸ ਬਾਣੀਕਾਰਾਂ ਦੀ ਬਾਣੀ ਹੈ? ਦੋ ਗੁਰੂ ਸਾਹਿਬਾਨਾਂ ਦੀਆਂ, ਗੁਰੂ ਨਾਨਕ ਦੇਵ ਜੀ ਤੇ ਗੁਰੂ ਅਮਰਦਾਸ ਜੀ ਦੀ। ਨੈਕਸਟ ਹੈ, ਭਾਰਤੀ ਪਰੰਪਰਾ ਵਿੱਚ ਅਲਾਹੁਣੀਆਂ ਦਾ ਪ੍ਰਯੋਗ ਕਿਸ ਦੇ ਲਈ ਹੁੰਦਾ ਹੈ? ਭਾਰਤੀ ਪਰੰਪਰਾ ਵਿੱਚ ਅਲਾਹੁਣੀਆਂ ਦਾ ਪ੍ਰਯੋਗ ਮ੍ਰਿਤਕ ਪ੍ਰਾਣੀ ਲਈ ਕੀਤਾ ਜਾਂਦਾ ਹੈ, ਜਿਸ ਵਿੱਚ ਇੱਕ ਔਰਤ ਉਸਦੇ ਗੁਣਾਂ ਨੂੰ ਰੁਮਾਨ ਕਰਦੀ ਹੈ ਤੇ ਬਾਕੀ ਔਰਤਾਂ ਉਸਦੇ ਪਿੱਛੇ ਵਿਲਾਪ ਕਰਦੀਆਂ ਹਨ। ਇਹਨਾਂ ਨੂੰ ਸ਼ੋਕਮਈ ਗੀਤ ਸਵੀਕਾਰ ਕੀਤਾ ਗਿਆ ਹੈ। ਨੈਕਸਟ ਹੈ, ਸ਼੍ਰੀ ਗੁਰੂ ਸਾਹਿਬਾਨ ਨੇ ਅਲਾਹੁਣੀਆਂ ਸਿਰਲੇਖ ਦੇ ਅੰਤਰਗਤ ਪਰੰਪਰਾਗਤ ਰਵਾਇਤ ਨੂੰ ਅਪਰਵਾਨਗੀ ਕਰਦੇ ਹੋਏ ਕਿਸ ਨਵੀਂ ਸੋਚ ਨੂੰ ਜਨਮ ਦਿੱਤਾ? ਗੁਰੂ ਸਾਹਿਬਾਨ ਨੇ ਪਰੰਪਰਾਗਤ ਰਵਾਇਤ ਨੂੰ ਅਪਰਵਾਨਗੀ ਕਰਦੇ ਹੋਏ ਇਹ ਦੱਸਿਆ ਕਿ ਈਸ਼ਵਰ ਹੀ ਇਸ ਜਗਤ ਦਾ ਕਰਤਾ, ਪਾਲਣਹਾਰ ਅਤੇ ਖਾਤਮਾ ਕਰਨ ਵਾਲਾ ਹੈ। ਨਾਲ ਹੀ ਮਨੁੱਖ ਥੋੜ੍ਹੇ ਸਮਾਂ ਲਈ ਹੈ। ਜਦੋਂ ਮਨੁੱਖ ਦੀ ਇੱਜ਼ਤ ਸਥਾਈ ਨਹੀਂ ਤਾਂ ਫਿਰ ਉਸਦੇ ਗੁਣ ਗਾਇਨ ਕਰਨ ਦਾ ਕੀ ਮਤਲਬ? ਗੁਣ ਗਾਇਨ ਕੇਵਲ ਅਕਾਲ ਪੁਰਖ ਦੇ ਹੀ ਕੀਤੇ ਜਾ ਸਕਦੇ ਹਨ। ਨੈਕਸਟ ਹੈ, ਗੁਰੂ ਸਾਹਿਬਾਨ ਨੇ ਅਲਾਹੁਣੀਆਂ ਸਿਰਲੇਖ ਦੇ ਅੰਤਰਗਤ ਕਿਸ ਪਾਸੇ ਸੰਕੇਤ ਕੀਤਾ ਹੈ? ਅਸਲ ਵਿੱਚ ਇਸ ਬਾਣੀ ਦੁਆਰਾ ਮੌਤ ਦੇ ਡਰ ਨੂੰ ਦੂਰ ਕਰਕੇ ਨਿਰਭੈ ਪਦ ਦੀ ਪ੍ਰਾਪਤੀ ਦੇ ਵੱਲ ਵਧਣ ਦਾ ਸੰਕੇਤ ਹੈ। ਨੈਕਸਟ ਹੈ, ਆਰਤੀ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਆਰਤੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਆਰਤੀ ਬਾਣੀ ਦਾ ਕੀ ਇਤਿਹਾਸ ਹੈ? ਜਨਮ ਸਾਖੀ ਦੇ ਅਨੁਸਾਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਪਣੀ ਉਦਾਸੀਆਂ ਦੇ ਦੌਰਾਨ ਜਗਨਨਾਥਪੁਰੀ ਪੁੱਜੇ ਤਾਂ ਉੱਥੇ ਮੰਦਰਾਂ ਵਿੱਚ ਇੱਕ ਖਾਸ ਪ੍ਰਤੀਕ ਰੂਪ ਵਿੱਚ ਕੀਤੀ ਜਾਂਦੀ ਆਰਤੀ ਨੂੰ ਨਕਾਰਦੇ ਹੋਏ ਕੁਦਰਤੀ ਰੂਪ ਵਿੱਚ ਹੋ ਰਹੀ ਆਰਤੀ ਦਾ ਵਰਣਨ ਕੀਤਾ। ਅਸਲ ਵਿੱਚ ਵੈਦਿਕ ਪਰੰਪਰਾ ਦੇ ਅਨੁਸਾਰ ਇਹ ਦੇਵਤਾ ਨੂੰ ਖੁਸ਼ ਕਰਨ ਦਾ ਢੰਗ ਹੈ। ਗੁਰੂ ਸਾਹਿਬ ਜੀ ਨੇ ਇਸ ਬਾਣੀ ਵਿੱਚ ਦੱਸਿਆ ਹੈ ਕਿ ਕੁਦਰਤ ਦੇ ਇਸ ਵਿਲੱਖਣ ਪਸਾਰ ਵਿੱਚ ਸਾਰੀ ਕਾਇਨਾਤ ਉਸ ਈਸ਼ਵਰ ਦੀ ਆਰਤੀ ਕਰ ਰਹੀ ਹੈ, ਕੇਵਲ ਇਸ ਨੂੰ ਦੇਖਣ ਵਾਲੀ ਅੱਖਾਂ ਦੀ ਲੋੜ ਹੈ। ਨੈਕਸਟ ਹੈ, ਆਰਤੀ ਦਾ ਸ਼ਾਬਦਿਕ ਮਤਲਬ ਕੀ ਹੈ? ਅਰਦਾਸ ਜਾਂ ਪ੍ਰਾਰਥਨਾ। ਕੁਚਜੀ ਬਾਣੀ ਕਿਸ ਦੀ ਰਚਨਾ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਕੁਚਜੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਅੰਗ ਉੱਤੇ ਦਰਜ ਹੈ? ਅੰਗ 762 ਉੱਤੇ। ਨੈਕਸਟ ਹੈ, ਕੁਚਜੀ ਬਾਣੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿੰਨੀ ਪੰਕਤੀਆਂ ਹਨ? 16। ਕੁਚਜੀ ਬਾਣੀ ਕਿਸ ਰਾਗ ਵਿੱਚ ਹੈ? ਰਾਗ ਸੂਹੀ। ਕੁਚਜੀ ਬਾਣੀ ਦਾ ਵਿਸ਼ਾ ਕੀ ਹੈ? ਈਸ਼ਵਰ ਵੱਲੋਂ ਬੇਮੁਖ ਹੋਏ ਲੋਕਾਈ। ਕੁਚਜੀ ਸ਼ਬਦ ਦਾ ਪ੍ਰਯੋਗ ਕਿਸ ਰੂਪ ਵਿੱਚ ਕੀਤਾ ਗਿਆ ਹੈ? ਇਸਤਰੀ ਰੂਪ ਵਿੱਚ। ਕੁਚਜੀ ਬਾਣੀ ਦਾ ਭਾਵ ਅਰਥ ਕੀ ਹੈ? ਗੁਰੂ ਸਾਹਿਬ ਨੇ ਦੱਸਿਆ ਹੈ ਕਿ ਜਦੋਂ ਕੁਚਜੀ ਇਸਤਰੀ ਆਪਣੇ ਅਵਗੁਣਾਂ ਦੇ ਕਾਰਨ ਕੁਚੱਜੀ ਇਸਤਰੀ ਆਪਣੇ ਅਵਗੁਣਾਂ ਦੇ ਕਾਰਨ ਪਤੀ ਦੇ ਪਿਆਰ ਵੱਲੋਂ ਵੰਚਿਤ ਰਹਿ ਜਾਂਦੀ ਹੈ। ਉਸੇ ਪ੍ਰਕਾਰ ਕੁਚੱਜੀ ਜੀਵ ਇਸਤਰੀ ਸੰਸਾਰਿਕ ਕਾਰ ਸੁਆਹ, ਸੁੱਖ ਆਰਾਮ ਵਿੱਚ ਖੱਜਿਤ ਹੈ, ਜੋ ਹਰ ਪ੍ਰਕਾਰ ਦੇ ਵਿਕਾਰਾਂ ਵਿੱਚ ਉਲਝੀ ਰਹਿੰਦੀ ਹੈ ਅਤੇ ਆਪਣੇ ਮੂਲ ਵੱਲੋਂ ਟੁੱਟ ਕੇ ਪਾਪਾਂ ਦੀ ਭਾਗੀਦਾਰ ਬਣੀ ਰਹਿੰਦੀ ਹੈ। ਨੈਕਸਟ ਹੈ, ਸੁਚੱਜੀ ਬਾਣੀ ਕਿਸ ਕਹਾਣੀਕਾਰ ਦੀ ਰਚਨਾ ਹੈ ਅਤੇ ਕਿਸ ਰਾਗ ਵਿੱਚ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੂਹੀ ਰਾਗ ਵਿੱਚ ਸ਼ੋਭਨੀਕ ਇਹ ਰਚਨਾ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਹੈ। ਸੁਚੱਜੀ ਦਾ ਸ਼ਾਬਦਿਕ ਮਤਲਬ ਕੀ ਹੈ? ਅੱਛਾ, ਸ਼ੁਭ, ਪਵਿੱਤਰ। ਸੁਚੱਜੀ ਬਾਣੀ ਦਾ ਭਾਵ ਮਤਲਬ ਕੀ ਹੈ? ਇਸ ਵਿੱਚ ਜੀਵ ਦਾ ਇਸਤਰੀ ਰੂਪ ਵਿੱਚ ਪ੍ਰਗਟਾਅ ਕਰਦੇ ਹੋਏ ਉਸਦੇ ਚੰਗੇ ਗੁਣਾਂ ਨੂੰ ਰੂਪਮਾਨ ਕੀਤਾ ਹੈ ਅਤੇ ਸਮਾਜਿਕ ਸੁਭਾਅ ਦੁਆਰਾ ਇਹ ਜ਼ਾਹਰ ਕੀਤਾ ਹੈ ਕਿ ਕਿਵੇਂ ਸਮਝਦਾਰ ਇਸਤਰੀ ਆਪਣੇ ਕਾਰ ਸੁਭਾਅ ਵੱਲੋਂ ਆਪਣੇ ਪਤੀ ਨੂੰ ਖੁਸ਼ ਕਰ ਉਸਦੇ ਪਿਆਰ ਨੂੰ ਪ੍ਰਾਪਤ ਕਰ ਲੈਂਦੀ ਹੈ। ਇਸ ਤਰ੍ਹਾਂ ਜੀਵ ਇਸਤਰੀ ਨੈਤਿਕ ਕਦਰਾਂ ਕੀਮਤਾਂ ਨੂੰ ਧਾਰਨ ਕਰਕੇ ਅਕਾਲ ਪੁਰਖ ਦੇ ਰੰਗ ਵਿੱਚ ਰੰਗੀ ਜਾ ਸਕਦੀ ਹੈ। ਗੁਣਵੰਤੀ ਬਾਣੀ ਕਿਸ ਬਾਣੀਕਾਰ ਦੀ ਰਚਨਾ ਹੈ? ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀ। ਗੁਣਵੰਤੀ ਬਾਣੀ ਕਿਸ ਰਾਗ ਵਿੱਚ ਹੈ? ਰਾਗ ਸੂਹੀ। ਗੁਣਵੰਤੀ ਬਾਣੀ ਦਾ ਮੂਲ ਭਾਵ ਕੀ ਹੈ? ਇਸ ਬਾਣੀ ਦਾ ਮੂਲ ਭਾਵ ਸੰਯਮੀ ਬ੍ਰਤੀਆਂ ਦੇ ਦੁਆਰਾ ਈਸ਼ਵਰ ਦਾ ਗੁਣ ਗਾਇਨ ਕਰਨਾ ਅਤੇ ਉਹਨਾਂ ਗੁਣਾਂ ਨੂੰ ਅੰਗੀਕਾਰ ਕਰਨ ਲਈ ਆਤਮ ਸਮਰਪਣ ਅਤੇ ਨਿਮਰਤਾ ਜਿਵੇਂ ਗੁਣਾਂ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾ ਲੈਣਾ ਹੈ। ਅਜਿਹੀ ਦਸ਼ਾ ਹੀ ਪ੍ਰਭੂ ਵੱਲੋਂ ਮਿਲਾਪ ਦਾ ਰਸਤਾ ਖੋਜਦੀ ਹੈ। ਘੋੜੀਆਂ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਅੰਗ ਉੱਤੇ ਹੈ? ਅੰਗ 575। ਘੋੜੀਆਂ ਬਾਣੀ ਕਿਸ ਬਾਣੀਕਾਰ ਦੀ ਰਚਨਾ ਹੈ? ਸ੍ਰੀ ਗੁਰੂ ਰਾਮਦਾਸ ਸਾਹਿਬ ਦੀ। ਘੋੜੀਆਂ ਬਾਣੀ ਕਿਸ ਰਾਗ ਵਿੱਚ ਹੈ? ਰਾਗ ਵਡਹੰਸ। ਘੋੜੀਆਂ ਬਾਣੀ ਦੀ ਇਤਿਹਾਸਕ ਪ੍ਰਿਸ਼ਠ ਭੂਮੀ ਕੀ ਹੈ? ਇਸ ਰਚਨਾ ਦੀ ਇਤਿਹਾਸਕ ਪ੍ਰਿਸ਼ਠ ਭੂਮੀ ਵਿਆਹ ਦੇ ਸਮੇਂ ਘੋੜੀ ਉੱਤੇ ਚੜ੍ਹਨ ਵੱਲੋਂ ਜਾ ਕੇ ਜੁੜਦੀ ਹੈ ਅਤੇ ਦੁਲਹੇ ਦੇ ਘੋੜੀ ਉੱਤੇ ਚੜ੍ਹਦੇ ਸਮਾਂ ਗੀਤ ਗਾਇਨ ਕੀਤੇ ਜਾਂਦੇ ਹਨ। ਇਸ ਰੂਪ ਨੂੰ ਪ੍ਰਤੀਕ ਦੀ ਤਰ੍ਹਾਂ ਪ੍ਰਯੋਗ ਕਰਦੇ ਹੋਏ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜਿਵੇਂ ਦੁਲਹੇ ਨੂੰ ਦੁਲਹਨ ਦੇ ਘਰ ਲੈ ਜਾਣ ਦਾ ਮਾਧਿਅਮ ਘੋੜੀ ਹੈ, ਉਸੇ ਤਰ੍ਹਾਂ ਹੀ ਮਨੁੱਖ ਦੇ ਆਤਮਾ ਨੂੰ ਈਸ਼ਵਰ ਵੱਲੋਂ ਮਿਲਾਉਣ ਦਾ ਮਾਧਿਅਮ ਹੈ। ਜਿਵੇਂ ਦੁਲਹੇ ਵਾਲੀ ਘੋੜੀ ਦਾ ਸ਼ਿੰਗਾਰ ਕੀਤਾ ਜਾਂਦਾ ਹੈ, ਉਸੇ ਪ੍ਰਕਾਰ ਦੇਹ ਦਾ ਸ਼ਿੰਗਾਰ ਨਾਮ ਸਿਮਰਨ ਅਤੇ ਨੈਤਿਕ ਗੁਣਾਂ ਨੂੰ ਅੰਗੀਕਾਰ ਕਰਨ ਵੱਲੋਂ ਹੁੰਦਾ ਹੈ, ਜੋ ਮਨ ਦੀ ਚੰਚਲਤਾ ਨੂੰ ਲਗਾਮ ਪਾ ਕੇ ਗੁਰੂ ਘਰ ਦੇ ਵੱਲ ਮੋੜ ਕੇ ਲੈ ਜਾਣ ਵਿੱਚ ਸਮਰੱਥ ਹੁੰਦੇ ਹਨ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important question. Please video useful ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.